ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਦੇ ਵੱਲੋਂ Central Equipment Identity Register portal ਦੀ ਮਦਦ ਦੇ ਨਾਲ 135 ਗੁੰਮ ਹੋਏ ਮੋਬਾਈਲ ਫੋਨ, ਜਿਨ੍ਹਾਂ ਦੀ ਕੀਮਤ 17,12,700 ਰੁਪਏ ਦੇ ਕਰੀਬ ਬਣਦੀ ਹੈ, ਬਰਾਮਦ ਕਰਕੇ ਮਾਲਕਾਂ ਦੇ ਹਵਾਲੇ ਕੀਤੇ ਗਏ ਨੇ। ਤੇ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਦੇ ਦਿਸ਼ਾ ਨਿਰਦੇਸ਼ਾਂ ਤੇ ਲਗਾਤਾਰ ਹੀ ਪਬਲਿਕ ਦੇ ਗੁੰਮ ਹੋਏ ਮੋਬਾਈਲ ਫੋਨਾਂ ਨੂੰ ਜਿੱਥੇ ਲੱਭਣ ਦੇ ਵਿੱਚ ਪੁਲਿਸ ਲੱਗੀ ਹੋਈ ਸੀ, ਤੇ ਹੁਣ ਦੱਸ ਦਈਏ ਕਿ ਕਿਹਾ ਜਾ ਰਿਹਾ ਕਿ 135 ਗੁੰਮ ਹੋਏ ਮੋਬਾਈਲ ਫੋਨ ਜਿਹੜੇ ਨੇ ਉਹ ਬਰਾਮਦ ਕਰਕੇ ਉਹਨਾਂ ਦੇ ਮਾਲਕਾਂ ਹਵਾਲੇ ਕੀਤੇ ਗਏ ਨੇ। ਇਸ ਤੋਂ ਪਹਿਲਾਂ ਪਿਛਲੇ ਦਿਨੀਂ 353 ਮੋਬਾਈਲ ਫੋਨ ਟਰੇਸ ਕਰਕੇ ਉਹਨਾਂ ਨੂੰ ਮਾਲਕਾਂ ਦੇ ਹਵਾਲੇ ਕੀਤਾ ਗਿਆ ਸੀ, ਜਿਸ ਦੀ ਕੀਮਤ ਕਰੀਬ 49 ਲੱਖ ਰੁਪਏ ਬਣਦੀ ਸੀ। ਤੇ ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਜਨਵਰੀ ਮਹੀਨੇ ਦੇ ਵਿੱਚ ਵੀ ਤੇ ਉੱਥੇ ਦੱਸਿਆ ਜਾ ਰਿਹਾ ਹੈ ਕਿ ਜਨਵਰੀ ਮਹੀਨੇ ਤੋਂ ਲੈ ਕੇ ਹੁਣ ਤੱਕ ਬਠਿੰਡਾ ਪੁਲਿਸ ਕੋਲ 488 ਰਿਪੀਟ। ਤੇ ਉੱਥੇ ਹੀ ਦੱਸ ਦਈਏ ਕਿ ਲਗਾਤਾਰ ਇਹ ਕਾਰਵਾਈ ਜਾਰੀ ਹੈ ਤੇ ਜਨਵਰੀ 2025 ਤੋਂ ਲੈ ਕੇ ਹੁਣ ਤੱਕ 488 ਮੋਬਾਈਲ ਫੋਨ ਟਰੇਸ ਕਰਕੇ, ਜਿਨ੍ਹਾਂ ਦੀ ਕੀਮਤ 66 ਲੱਖ ਦੇ ਕਰੀਬ ਬਣਦੀ ਹੈ, ਮਾਲਕਾਂ ਨੂੰ ਦਿੱਤੇ ਜਾ ਚੁੱਕੇ ਨੇ। ਪੋਰਟਲ ਅਪ੍ਰੈਲ ਤੱਕ 2023 ਤੋਂ ਚਾਲੂ ਹੁੰਦਾ ਹੈ ਤੇ ਹੁਣ ਤੱਕ ਇਸ ਦੇ ਵਿੱਚ ਦੱਸਿਆ ਜਾ ਰਿਹਾ ਕਿ 830 ਮੋਬਾਈਲ ਜਿਹੜੇ ਨੇ ਰਿਕਵਰ ਕਰਕੇ ਉਹਨਾਂ ਦੇ ਮਾਲਕਾਂ ਹਵਾਲੇ ਹੋ ਚੁੱਕੇ ਨੇ ਤੇ ਭਵਿੱਖ ਦੇ ਵਿੱਚ ਵੀ ਇਹ ਕਾਰਵਾਈ ਲਗਾਤਾਰ ਜਾਰੀ ਰਹੇਗੀ। ਇਸ ਨਾਲ ਹੀ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਜੇਕਰ ਕਿਸੇ ਦਾ ਕੋਈ ਮੋਬਾਈਲ ਗੁੰਮ ਹੁੰਦਾ ਹੈ ਤਾਂ ਉਸ ਦੀ ਸ਼ਿਕਾਇਤ ਜ਼ਰੂਰ ਕਰਵਾਈ ਜਾਵੇ।
ਅੱਜ ਹੀ ਸਾਡੀ ਜਿਹੜੀ ਬਠਿੰਡਾ ਪੁਲਿਸ ਦੀ ਸਾਂਝ ਦੀ ਟੀਮ ਹੈ, ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਅਸੀਂ ਕਈ ਵਾਰੀ ਬੁਲਾਇਆ ਹੈ, ਜਦੋਂ ਵੀ ਅਸੀਂ ਸਾਡੇ ਜ਼ਿਲ੍ਹੇ 'ਚ ਜਿਹੜੇ ਮੋਬਾਈਲ ਫੋਨ ਲੋਕਾਂ ਦੇ ਮਿਸਪਲੇਸ ਹੋ ਜਾਂਦੇ ਹੈ, ਮਿਸ ਹੋ ਜਾਂਦੇ ਹੈ, ਉਹਦੇ ਲਈ ਅਸੀਂ ਇਸ ਸਾਲ ਤੋਂ ਇੱਕ CEIR portal ਹੈ ਜਿਹੜਾ ਸਰਕਾਰ ਵੱਲੋਂ, ਗਵਰਨਮੈਂਟ ਆਫ ਇੰਡੀਆ ਵੱਲੋਂ, April equipment identity register, ਇਹ ਜਿਹੜਾ ਇੱਕ ਸਰਵਿਸ ਹੈ ਗਵਰਨਮੈਂਟ ਆਫ ਇੰਡੀਆ ਦੀ, ਉਹ ਅਸੀਂ ਜ਼ਿਆਦਾ ਇਸ ਸਾਲ ਤੋਂ ਪਪੂਲਰਾਈਜ਼ ਕੀਤੀ ਹੈ। ਤੇ ਉਹਦੇ 'ਚ ਅਸੀਂ ਪਬਲਿਕ ਨੂੰ ਦੱਸਦੇ ਰਹਿੰਦੇ ਹਾਂ ਕਿ ਜਦੋਂ ਵੀ ਤੁਹਾਡਾ ਕੋਈ ਫੋਨ ਕਿਤੇ ਗੁਆਚ ਜਾਂਦਾ ਹੈ ਤਾਂ ਤੁਸੀਂ ਸਾਡੀ ਲੋਕਲ ਜਿਹੜੀ ਵੀ ਤੁਹਾਡੇ ਏਰੀਆ 'ਚ ਨੇੜੇ ਤੁਹਾਨੂੰ ਸਾਂਝ ਦਾ ਸੈਂਟਰ ਮਿਲਦਾ ਹੈ, ਉੱਥੇ ਜਾ ਕੇ ਤੁਸੀਂ ਰਿਪੋਰਟ ਲਿਖ ਸਕਦੇ ਹੋ ਜਾਂ ਫਿਰ ਤੁਸੀਂ ਜਿਹੜਾ CEIR portal ਹੈ ਉਹਦੇ ਤੇ ਲੌਗਇਨ ਕਰਕੇ ਆਪਣੀ ਇਹ ਕੰਪਲੇਂਟ ਰਜਿਸਟਰ ਕਰਾ ਸਕਦੇ ਹੋ। ਤੇ ਉਸ ਤੋਂ ਬਾਅਦ ਸਾਡੀ ਜਿਹੜੀ ਸਾਂਝ ਦੀ ਟੀਮ ਹੈ ਉਹਨੂੰ ਸਰਚ ਕਰਦੀਆਂ ਹੈ, ਉਹਨਾਂ ਨੂੰ ਆਪਣੇ ਵੇਰੀਅਸ ਟੂਲਸ ਤੋਂ ਲੱਭਦੀਆਂ ਹੈ। ਤੇ ਜਿਵੇਂ ਕਿ ਤੁਹਾਨੂੰ ਪਹਿਲਾਂ ਵੀ ਪਤਾ ਸੀ, ਕਈ ਵਾਰੀ ਬਹੁਤ ਸਾਰੇ ਲੋਕਾਂ ਦੇ ਇੱਦਾਂ ਦੇ ਖੋਏ ਹੋਏ ਜਿਹੜੇ ਫੋਨ ਹੈਗੇ ਉਹ ਲੱਭ ਕੇ ਦਿੱਤੇ। ਇਸੇ ਤਰ੍ਹਾਂ ਹੀ ਹੁਣ ਸਾਡੀ ਬਠਿੰਡਾ ਪੁਲਿਸ ਦੀ ਜਿਹੜੀ ਸਾਂਝ ਦੀ ਟੀਮ ਹੈ, ਉਹਨਾਂ ਨੇ ਰੀਸੈਂਟਲੀ 135 ਇੱਦਾਂ ਦੇ ਗੁੰਮ ਹੋਏ ਮੋਬਾਈਲ ਲੱਭੇ ਹੈ ਜਿਹੜੇ ਤੁਹਾਡੇ ਸਾਹਮਣੇ ਇੱਥੇ ਪਏ ਹੈ। ਇਹਨਾਂ ਦੀ ਜਿਹੜੀ ਕੁੱਲ ਮਲੀਤੀ ਹੈ ਉਹ ਅਰਾਊਂਡ 17 ਲੱਖ ਤੋਂ ਉੱਪਰ ਹੈ। ਤੇ ਸਭ ਤੋਂ ਵਧੀਆ ਗੱਲ ਜੋ ਮੈਨੂੰ ਇਹ ਲੱਗਦੀ ਹੈ ਦੱਸਣਯੋਗ, ਜਿਹੜੀ ਸਾਡੀ ਸਾਂਝ ਟੀਮ ਹੈ ਉਹਨੇ ਇਸ ਸਾਲ 1 ਜਨਵਰੀ ਔਨਵਰਡਸ ਹੁਣ ਤੱਕ 488 ਮੋਬਾਈਲਸ ਨੂੰ ਟਰੇਸ ਕੀਤਾ ਹੈ। ਟਰੇਸ ਕਰਕੇ ਲੱਭ ਕੇ ਉਹਨਾਂ ਦੇ ਜਿਹੜੇ ਉਹਦੇ ਮਾਲਕ ਹੈ ਫੋਨਾਂ ਦੇ, ਉਹਨਾਂ ਨੂੰ ਹੈਂਡਓਵਰ ਕੀਤਾ ਹੈ ਔਰ ਇਹਨਾਂ ਫੋਨਾਂ ਦੀ ਕੀਮਤ 66 ਲੱਖ ਦੀ ਵਰਥ ਹੈ। ਔਰ 2023 ਤੋਂ ਲੈ ਕੇ ਹੁਣ ਤੱਕ ਸਾਡੀ ਸਾਂਝ ਟੀਮ ਨੇ ਇਸ ਪੋਰਟਲ ਨੂੰ ਯੂਜ਼ ਕਰਦੇ ਹੋਏ ਟੋਟਲ 830 ਮੋਬਾਈਲਸ ਨੂੰ ਲੱਭ ਕੇ ਉਹਨਾਂ ਦੇ ਰੈਸੀਪੀਐਂਟਸ ਨੂੰ ਹੈਂਡਓਵਰ ਕੀਤਾ। ਸੋ ਮੈਂ ਕੰਗ੍ਰੈਚੁਲੇਟ ਕਰਾਂਗੀ ਸਾਡੇ DCPO SP headquarter Jagdish Bishnoi ਜੀ, ਸਾਡੀ ਇੰਚਾਰਜ CPRC inspector Jaspreet Kaur, ਉਹਨਾਂ ਦੀ ਸਮੁੱਚੀ ਜਿਹੜੀ ਸਾਂਝ ਦੀ ਟੀਮ ਹੈ, ਜੋ ਇਸ ਇਨੀਸ਼ੀਏਟਿਵ 'ਚ, ਜਿਹਦੇ ਨਾਲ ਜਿਹੜੀ ਆਮ ਜਨਤਾ ਹੈ ਉਹਨਾਂ ਨੂੰ ਇਫੈਕਟ ਪੈਂਦਾ ਹੈ। ਸਾਨੂੰ ਸਾਰਿਆਂ ਨੂੰ ਪਤਾ ਹੈ, ਜਿਹੜੇ ਸਾਡੇ ਫੋਨ ਹੈ ਅੱਜਕੱਲ੍ਹ ਸਾਡੀ ਲਾਈਫ ਲਾਈਨ ਹੀ ਹੁੰਦੇ ਹੈ। ਜੇ ਸਾਡਾ ਫੋਨ ਮਿਸਪਲੇਸ ਹੋ ਜਾਏ, ਖੋ ਜਾਏ, ਤਾਂ ਸਾਡਾ ਰੂਟੀਨ ਆਊਟ ਆਫ ਗੇਅਰ ਹੋ ਜਾਂਦਾ ਹੈ, ਕਿਉਂਕਿ ਅਸੀਂ ਆਪਣੀ ਬਹੁਤ ਸਾਰੀ ਚੀਜ਼ਾਂ ਫੋਨਸ ਤੇ ਹੀ ਰੱਖਦੇ ਹਾਂ। ਸੋ ਆਈ ਕੰਗ੍ਰੈਚੁਲੇਟ them, ਔਰ ਜਿਹੜੇ ਇੱਥੇ ਸਾਡੇ ਪਬਲਿਕ ਦੇ ਲੋਕ ਇੱਥੇ ਆਏ ਆਪਣੇ ਫੋਨ ਰਿਸੀਵ ਕਰਨ ਲਈ, ਤੁਹਾਨੂੰ ਸਾਰਿਆਂ ਨੂੰ ਵੀ ਮੈਂ ਮੁਬਾਰਕ ਦੇਵਾਂਗੀ ਕਿ ਤੁਸੀਂ ਇਹ ਪੋਰਟਲ ਨੂੰ ਯੂਜ਼ ਕੀਤਾ। ਹੁਣ ਤੁਸੀਂ ਜ਼ਰੂਰ ਇਹਨੂੰ ਪਪੂਲਰਾਈਜ਼ ਕਰੋ, ਆਪਣੇ ਆਸ ਪੜੋਸ ਨੂੰ ਜ਼ਰੂਰ ਦੱਸੋ, ਕਿਉਂਕਿ ਮੋਸਟਲੀ ਅਸੀਂ ਸੋਚਦੇ ਹਾਂ ਜੇ ਸਾਡਾ ਫੋਨ ਗੁਆਚ ਗਿਆ ਕਿ ਹੁਣ ਕਿੱਥੋਂ ਲੱਭਣਾ ਹੈ। ਬਟ the very fact ਕਿ ਅਸੀਂ ਤੁਹਾਨੂੰ ਲੱਭ ਕੇ ਹੈਂਡਓਵਰ ਕਰ ਰਹੇ ਹਾਂ, that means ਕਿ ਸਾਡੀ ਟੀਮਾਂ ਵੀ ਮਿਹਨਤ ਕਰਦੀਆਂ ਤੇ ਇਹ ਵਧੀਆ ਪੋਰਟਲ ਗਵਰਨਮੈਂਟ ਨੇ ਬਣਾਇਆ ਤੇ ਅਸੀਂ ਇਹਦਾ ਫੁੱਲ ਯੂਟਿਲਾਈਜੇਸ਼ਨ ਕਰੀਏ। ਅੱਜ ਅਸੀਂ ਦੇ ਰਹੇ ਹਾਂ ਜੀ 135, ਇਹ 23 ਅਪ੍ਰੈਲ ਤੋਂ ਲੈ ਕੇ 15 ਜੁਲਾਈ ਤੱਕ ਦੀ 135 ਮੋਬਾਈਲਸ ਹੈ। ਜੋ ਮੈਨੂੰ ਮੈਡਮ ਨੇ ਚਾਰਟ ਪੇਸ਼ ਕੀਤਾ ਹੈ, ਇਹਦੇ 'ਚ ਕੈਂਟ ਥਾਣੇ ਦੀ ਸਭ ਤੋਂ ਵੱਧ ਰਿਕਵਰੀ ਹੈ 22 ਫੋਨਸ ਦੀ। ਉਸ ਤੋਂ ਬਾਅਦ ਥਰਮਲ ਦੇ ਸਾਂਝ ਨੇ 19 ਕੀਤੇ ਹੈ, ਕੋਤਵਾਲੀ ਨੇ 17, ਕੈਨਾਲ ਕਲੋਨੀ ਦੇ 11, ਸਿਵਲ ਲਾਈਨਸ 11, ਉਸ ਤੋਂ ਬਾਅਦ ਸਿਟੀ ਰਾਮਪੁਰਾ ਨੇ 8, ਸਦਰ ਬਠਿੰਡਾ ਨੇ 7, ਕੋਟ ਫੱਤਾ ਨਥਾਣਾ ਨੇ 6 ਮੋਬਾਈਲ, ਮੌੜ ਨੇ 5, ਬਾਲਿਆਂਵਾਲੀ ਨੇ ਵੀ 5, ਫਿਰ ਤਲਵੰਡੀ ਸਾਬੋ, ਦਿਆਲਪੁਰਾ ਥਾਣਾ ਔਰ ਆਨੰਦਗੜ੍ਹ ਦੇ ਜਿਹੜੇ ਸਾਂਝ ਉਹਨਾਂ ਨੇ 4 ਔਰ ਸੰਗਤ, ਰਾਮਾ ਔਰ ਫੂਲ ਨੇ ਦੋ ਦੋ, ਔਰ ਕੁੱਲ ਮਿਲਾ ਕੇ ਅਸੀਂ ਅੱਜ 135 ਰਿਕਵਰ ਕੀਤੇ ਮੋਬਾਈਲ ਵਾਪਸ ਉਹਨਾਂ ਦੇ ਰੈਸੀਪੀਐਂਟਸ ਨੂੰ ਦੇਵਾਂਗੇ। Thank you.
Complaint ਦੀ ਹੋ ਸਕਦੀ ਹੈ ਜੀ ਕੋਈ, ਵੀ ਕਿੰਨੀ ਕੰਪਲੇਂਟਸ ਆਈਆਂ ਨੇ?
ਜੀ, ਇਹ ਕੰਪਲੇਂਟ ਬੇਸਡ ਹੀ ਹੈ, ਜੋ ਜੋ ਪੋਰਟਲ ਤੇ ਆਂਦਾ ਹੈ ਉਹਦੇ ਹਿਸਾਬ ਤੇ ਅਸੀਂ ਰਿਕਵਰੀ ਕਰਦੇ ਹਾਂ।
ਮੈਡਮ, ਪੋਰਟਲ ਤੇ ਜਾਣ ਦੇ ਲਈ ਜਿਹੜਾ ਓਨਰ ਹੁੰਦਾ ਮੋਬਾਈਲ ਦਾ, ਉਹਦੇ ਕੋਲ ਕੀ ਕੁਝ ਚਾਹੀਦਾ? ਬਿੱਲ ਚਾਹੀਦਾ, ਡੱਬਾ ਜਾਂ ਕੀ?
ਹਾਂਜੀ।
ਜਿਹੜੇ ਲੋਕਾਂ ਨੂੰ ਨਹੀਂ ਪਤਾ ਕਿ ਮਤਲਬ ਗੁੰਮ ਹੋ ਜਾਂਦਾ, ਕੀ ਕਰਨਾ, ਉਹ ਕਿਸ ਤਰ੍ਹਾਂ ਕਰਦੇ ਆ, ਕਿੱਥੇ ਆਉਣ, ਕਿਸ ਤਰ੍ਹਾਂ ਸੰਪਰਕ ਕਰਨ, ਉਹ ਆਪਣੇ ਆਪ ਹੀ ਕਰ ਸਕਦੇ ਆ ਕਿ ਸਾਂਝ ਕੇਂਦਰ ਤੇ ਪਹੁੰਚ ਕੇ ਕਰਵਾ ਸਕਦੇ ਆ?
ਦੇਖੋ ਜੀ, ਜਿਹੜੀ ਸਾਈਟ ਹੈ CEIR ਦੀ, ਉੱਥੇ ਵੀ ਜਾ ਸਕਦੇ ਆ, ਨਹੀਂ ਤਾਂ ਸਾਡੇ ਸਾਂਝ ਕੇਂਦਰ 'ਚ ਜਾ ਕੇ ਤੁਸੀਂ ਜਿਵੇਂ ਅਸੀਂ ਕੋਈ ਗੁੰਮਸ਼ੁਦਗੀ ਦੀ ਰਿਪੋਰਟ ਕਰਾਉਂਦੇ, ਉੱਦਾਂ ਵੀ ਕਰਾ ਸਕਦੇ ਹੋ। ਸੋ ਦੋਨੋਂ ਤਰੀਕੇ, ਆਨਲਾਈਨ ਵੀ ਅਵੇਲੇਬਲ ਹੈ ਤੇ ਦੂਜਾ ਵੀ ਅਵੇਲੇਬਲ ਹੈ।